ਕਿੰਨੇ ਪਊ ਸੇਲ ਕਰਨੇ ਆ ਜੀ?
ਹੈਗੇ ਛੇ ਸੱਤ ਸੱਤ ਹੈਗੇ।
ਠੀਕ ਹੈ ਜੀ। ਤੇ ਮੱਝਾਂ ਕਿੰਨੀਆਂ ਅੱਜ?
ਮੱਝਾਂ ਵੀਰੇ ਪੰਜ ਮੱਝਾਂ ਜੇ।
ਆ ਗੱਬਣ ਮੱਝ ਪਹਿਲੇ ਨੰਬਰ ਵਾਲੀ?
ਹਾਂਜੀ, ਗੱਬਣ ਆ।
ਤੇ ਕਿੰਨਾ ਦੁੱਧ ਚਵਾਜੂ?
ਦੁੱਧ ਚਲੋ ਬਾਰਾਂ ਤੇਰਾਂ ਕਿਲੋ ਤੇ ਸੌਖਾ ਹੀ ਚਵਾਊਗੀ।
ਮੁੱਲ?
ਮੁੱਲ ਵੀਰ ਜੀ ਦੇ ਦਾਂਗੇ ਅੱਸੀ ਹਜ਼ਾਰ ਦੇ ਅੰਦਰ ਹੀ, ਸਾਢੇ ਛਿਹੱਤਰ ਦੀ ਕਿਹਾ।
ਆ ਜਿਹੜੀ ਆ?
ਇਹ ਦੇ ਦਾਂਗੇ ਵੀਰ ਜੀ ਸਾਢੇ ਤਰਵੰਜਾ ਦੀ, ਸੂਈ ਆ, ਛੇ ਕਿਲੋ ਦੁੱਧ ਆ।
ਛੇ ਕਿਲੋ ਦੁੱਧ, ਸੂਈ ਨੂੰ ਕਿੰਨਾ ਕੁ ਚਿਰ ਹੋ ਗਿਆ?
ਸੂਈ ਨੂੰ ਹੋ ਗਿਆ ਮਹੀਨਾ ਕੁ।
ਆ ਬੱਚਾ ਇਹਦਾ ਹਨਾ?
ਹਾਂ, ਕੱਟੀ ਆ ਮਗਰ।
ਮੁੱਲ ਕਿੰਨਾ ਇਹਦਾ?
ਸਾਢੇ ਤਰਵੰਜਾ ਹਜ਼ਾਰ ਰੁਪਈਆ।
ਤੇ ਆ ਜਿਹੜੀ?
ਇਹਦੇ ਤਿੱਲੜਿਆ, ਇਹ ਦੇ ਦਾਂਗੇ ਸਤਵੰਜਾ ਹਜ਼ਾਰ ਦੀ ਨੂੰ, ਸੂਈ ਨੂੰ ਅੱਠ ਦਸ ਦਿਨ ਹੋ ਗਏ ਆ।
ਹਾਂਜੀ। ਬੱਚਾ ਹੈਗਾ ਇਹਦਾ ਵੀ।
ਬੱਚਾ ਹੈਗਾ, ਹਾਂਜੀ।
ਆ ਜਿਹੜੀ?
ਇਹਨੂੰ ਸੂਈ ਨੂੰ ਚਾਰ ਮਹੀਨੇ ਹੋ ਗਏ, ਦੁੱਧ ਤੇਰਾਂ ਕਿਲੋ।
ਤੇਰਾਂ ਕਿਲੋ ਦੁੱਧ।
ਤੇ ਲੀਟਰ ਮੈਂ ਬਾਰਾਂ ਕਿਲੋ ਦੇ ਲੀਟਰ ਮਰਾ ਕੇ ਦਊਂਗਾ।
ਆ ਬੱਚਾ ਇਹਦਾ ਹਨਾ?
ਹਾਂ, ਇਹਦਾ ਮੁੱਲ ਲਾਸਟ ਪਚੱਤਰ ਹਜ਼ਾਰ ਰੁਪਈਆ।
ਆ ਜਿਹੜੀ ਵੱਡੀ ਮੱਝ?
ਇਹਦਾ ਫੋਨ ਤੇ ਕਰਾਂਗੇ ਵੀਰ ਜੀ।
ਆ ਵੈੜ ਦਾ ਆ ਵੈੜ ਦਾ ਮੁੱਲ ਕਿੰਨਾ ਕੀਤਾ?
ਪਰਲੀ ਦਾ?
ਹਾਂਜੀ।
ਉਹਦੀ ਸਾਢੇ ਛੱਤੀ ਹਜ਼ਾਰ ਰੁਪਈਆ।
ਫੋਨ ਨੰਬਰ ਦੱਸ ਦਿਓ।
ਇਹਦੇ ਜਿਹੜਾ ਪਹਿਲਾਂ ਫੋਨ ਕਰ ਦੂ ਉਹ ਲੈ ਜਾਊ।
ਫੋਨ ਨੰਬਰ ਦੱਸ ਦਿਓ ਜੀ।
ਫੋਨ ਨੰਬਰ ਸੱਤ ਅੱਠ ਚੁਹੱਤਰ ਜ਼ੀਰੋ ਛਿਆਲੀ ਗਿਆਰਾਂ।
ਵੀਰ ਨੂੰ ਫੋਨ ਕਰ ਲਿਓ, ਵੀਡੀਓ ਕਰ ਦਿਓ ਸ਼ੇਅਰ। ਸਾਰੀਆਂ ਮੱਝਾਂ ਵੀ ਸੋਹਣੀਆਂ ਤੇ ਵੈੜਾਂ ਵੀ ਸੋਹਣੀਆਂ, ਆ ਕੇ ਆਪਣੀ ਤਸੱਲੀ ਕਰ ਲਿਓ।